ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਜੰਗਲ ਵਿੱਚੋਂ ਲੱਕੜਾਂ ਲਿਆ ਕੇ ਲੰਗਰ ਦੀ ਸੇਵਾ ਕਰੋ, ਪਰ ਰੋਟੀ ਲੰਗਰ ਵਿੱਚੋਂ ਨਾ ਖਾਓ। ਸਾਡੇ ਗੁਰੂਆਂ ਉੱਪਰ ਸਿੱਧਾ ਇਲਜ਼ਾਮ। ਦੋਸਤੋ, ਮੈਂ YouTube ਉੱਪਰ ਇੱਕ ਬਹੁਤ ਹੀ ਮੰਨੇ ਪਰਮੰਨੇ ਕਥਾਵਾਚਕ ਨੂੰ ਸੁਣ ਰਿਹਾ ਸੀ। ਉਹ ਆਪਣੀ ਇੱਕ ਵੀਡੀਓ ਵਿੱਚ ਭਾਈ ਮੰਝ ਦੀ ਸਾਖੀ ਸੁਣਾ ਰਿਹਾ ਸੀ। ਭਾਈ ਮੱਝ ਸਖੀ ਸਰਵਰੀਆਂ ਦਾ ਮੁਖੀ ਸੀ, ਜਿਨ੍ਹਾਂ ਨੂੰ ਆਪਾਂ ਨਿਗਾਹੇ ਵਾਲੇ ਜਾਂ ਲਾਲਾਂ ਵਾਲੇ ਪੀਰ ਆਖਦੇ ਹਾਂ। ਇਹ ਲੋਕ ਕਬਰਾਂ ਉੱਪਰ ਦੀਵੇ ਜਗਾਉਂਦੇ ਹਨ ਅਤੇ ਬਾਬੇ ਦੇ ਰੋਟ ਵੀ ਪਕਾਉਂਦੇ ਹਨ। ਕਹਿੰਦੇ ਇੱਕ ਵਾਰ ਭਾਈ ਮੱਝ ਅੰਮ੍ਰਿਤਸਰ ਦੇ ਕੋਲ ਦੀ ਆਪਣੀ ਸੰਗਤ ਸਮੇਤ ਲੰਘ ਰਿਹਾ ਸੀ। ਉਹਨਾਂ ਨੂੰ ਸ਼ਾਮ ਨੂੰ ਕੁਵੇਲਾ ਹੋਣ ਕਰਕੇ ਉਹ ਹਰਿਮੰਦਰ ਸਾਹਿਬ ਵਿਖੇ ਰੁਕ ਗਏ। ਉਸ ਵਕਤ ਹਰਿਮੰਦਰ ਸਾਹਿਬ ਵਿਖੇ ਸਾਡੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਉੱਥੇ ਸੇਵਾ ਸੰਭਾਲ ਰਹੇ ਸਨ। ਗੁਰੂ ਸਾਹਿਬ ਦੇ ਪ੍ਰਵਚਨ ਸੁਣ ਕੇ ਭਾਈ ਮੱਝ ਬਹੁਤ ਪ੍ਰਭਾਵਿਤ ਹੋਇਆ ਅਤੇ ਗੁਰੂ ਸਾਹਿਬ ਨੂੰ ਸਿੱਖੀ ਦੀ ਦਾਤ ਦੇਣ ਵਾਸਤੇ ਬੇਨਤੀ ਕਰਨ ਲੱਗਾ। ਗੁਰੂ ਸਾਹਿਬ ਨੇ ਭਾਈ ਮੱਝ ਨੂੰ ਕਿਹਾ ਕਿ ਭਾਈ, ਸਿੱਖੀ ਉੱਤੇ ਸਿੱਖੀ ਨਹੀਂ ਟਿਕ ਸਕਦੀ, ਤੁਸੀਂ ਪਹਿਲਾਂ ਕਬਰਾਂ ਦੀ ਪੂਜਾ ਕਰਨੀ ਬੰਦ ਕਰੋ। ਸਿੱਖੀ ਲੈਣ ਵਾਸਤੇ ਤੁਹਾਨੂੰ ਮੁਸੀਬਤਾਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ ਅਤੇ ਤੁਹਾਡਾ ਨਫਾ ਨੁਕਸਾਨ ਵੀ ਤੁਹਾਨੂੰ ਝੱਲਣਾ ਪੈ ਸਕਦਾ ਹੈ। ਗੁਰੂ ਸਾਹਿਬ ਜੀ ਦੀ ਗੱਲ ਮੰਨ ਕੇ ਭਾਈ ਸਾਹਿਬ ਭਾਈ ਮੱਝ ਵਾਪਸ ਆਪਣੇ ਪਿੰਡ ਚਲਾ ਗਿਆ ਅਤੇ ਆ ਕੇ ਬਾਬਿਆਂ ਦੀਆਂ ਕਬਰਾਂ ਜੋ ਬਣਾਈਆਂ ਸਨ, ਉਹ ਸਾਰੀਆਂ ਕਬਰਾਂ ਨੂੰ ਉਸ ਭਾਈ ਮੱਝ ਨੇ ਢਾਹ ਦਿੱਤਾ। ਇਹ ਦੇਖਦੇ ਹੋਏ ਉਸ ਪਿੰਡ ਵਾਲੇ ਲੋਕਾਂ ਨੇ ਉਸ ਭਾਈ ਮੱਝ ਨੂੰ ਆਪਣੇ ਸਮਾਜ ਵਿੱਚੋਂ ਛੇਕ ਦਿੱਤਾ, ਪਰ ਭਾਈ ਮੱਝ ਨੇ ਇਸ ਗੱਲ ਦੀ ਕੋਈ ਪਰਵਾਹ ਨਾ ਕੀਤੀ। ਹੌਲੀ ਹੌਲੀ ਕਰਕੇ ਕਹਿੰਦੇ ਭਾਈ ਮੱਝ ਦੀਆਂ ਵਾੜੇ ਵਿੱਚੋਂ ਸਾਰੀਆਂ ਮੱਝਾਂ ਹੀ ਮਰਨੀਆਂ ਸ਼ੁਰੂ ਹੋ ਗਈਆਂ ਅਤੇ ਥੋੜ੍ਹੇ ਦਿਨਾਂ ਵਿੱਚ ਹੀ ਵਾੜਾ ਖਾਲੀ ਹੋ ਗਿਆ। ਭਾਈ ਮੱਝ ਸਭ ਕੁਝ ਘਰ-ਬਾਰ ਛੱਡ ਕੇ ਗੁਰੂ ਸਾਹਿਬ ਕੋਲ ਅੰਮ੍ਰਿਤਸਰ ਆ ਗਿਆ। ਗੁਰੂ ਸਾਹਿਬ ਨੇ ਭਾਈ ਮੱਝ ਦੀ ਸ਼ਰਧਾ ਨੂੰ ਦੇਖਦੇ ਹੋਏ ਉਸ ਦੀ ਡਿਊਟੀ ਜਾਂ ਉਸ ਦੀ ਸੇਵਾ ਜੰਗਲ ਵਿੱਚੋਂ ਲੱਕੜਾਂ ਲਿਆਉਣ ਵਾਸਤੇ ਲਾ ਦਿੱਤੀ, ਤਾਂ ਕਿਉਂਕਿ ਲੰਗਰ ਵਾਸਤੇ ਲੱਕੜਾਂ ਦੀ ਜ਼ਰੂਰਤ ਸੀ। ਭਾਈ ਮੱਝ ਰੋਜ਼ਾਨਾ ਜੰਗਲ ਵਿੱਚੋਂ ਲੱਕੜਾਂ ਦੀ ਪੰਡ ਵੱਢ ਕੇ ਲਿਆਇਆ ਕਰੇ ਅਤੇ ਆ ਕੇ ਲੰਗਰ ਵਿੱਚ ਸੁੱਟ ਦਿਆ ਕਰੇ ਅਤੇ ਰੋਟੀ ਪਾਣੀ ਵੀ ਲੰਗਰ ਵਿੱਚੋਂ ਹੀ ਛਕ ਲਿਆ ਕਰੇ। ਇੱਕ ਦਿਨ ਕਿਸੇ ਪੁਰਾਣੇ ਸੇਵਾਦਾਰ ਕੋਲੋਂ ਗੁਰੂ ਸਾਹਿਬ ਨੂੰ ਭਾਈ ਮੱਝ ਦੀ ਲੰਗਰ ਵਿੱਚੋਂ ਰੋਟੀ ਖਾਣ ਵਾਲੀ ਗੱਲ ਦਾ ਪਤਾ ਲੱਗ ਗਿਆ। ਗੁਰੂ ਸਾਹਿਬ ਨੇ ਭਾਈ ਮੱਝ ਨੂੰ ਬੁਲਾ ਕੇ ਕਿਹਾ ਕਿ ਇਹ ਤੇਰੀ ਕਿਸ ਤਰ੍ਹਾਂ ਦੀ ਸੇਵਾ ਹੋਈ ਕਿ ਤੂੰ ਲੱਕੜਾਂ ਦੇ ਬਦਲੇ ਲੰਗਰ ਵਿੱਚੋਂ ਹੀ ਰੋਟੀ ਛਕ ਲੈਂਦਾ ਹੈ? ਇਹ ਸੇਵਾ ਨਹੀਂ, ਇਹ ਤਾਂ ਮਜ਼ਦੂਰੀ ਹੋਈ। ਗੁਰੂ ਸਾਹਿਬ ਦੀ ਗੱਲ ਸੁਣ ਕੇ ਭਾਈ ਮੱਝ ਨੇ ਜੰਗਲ ਵਿੱਚੋਂ ਲੱਕੜਾਂ ਦੀਆਂ ਦੋ ਪੰਡਾਂ ਲਿਆਉਣੀਆਂ ਸ਼ੁਰੂ ਕਰ ਦਿੱਤੀਆਂ। ਇੱਕ ਪੰਡ ਭਾਈ ਮੱਝ ਲੰਗਰ ਵਿੱਚ ਸੁੱਟ ਦਿਆ ਕਰੇ ਅਤੇ ਦੂਸਰੀ ਪੰਡ ਨੂੰ ਬਾਜ਼ਾਰ ਵਿੱਚ ਵੇਚ ਕੇ ਪੈਸੇ ਵੱਟ ਕੇ ਰੋਟੀ ਖਾ ਲਿਆ ਕਰੇ। ਇੱਕ ਦਿਨ ਭਾਈ ਮੱਝ ਲੱਕੜਾਂ ਦੀ ਪੰਡ ਸਿਰ ਉੱਪਰ ਚੁੱਕੀ ਆ ਰਿਹਾ ਸੀ ਕਿ ਤੇਜ਼ ਹਨੇਰੀ ਆਉਣ ਕਰਕੇ ਸਮੇਤ ਪੰਡ ਕਿਸੇ ਡੂੰਘੇ ਖੂਹ ਵਿੱਚ ਡਿੱਗ ਪਿਆ ਅਤੇ ਕਹਿੰਦੇ ਭਾਈ ਮੱਝ ਸਿਰ ਉੱਪਰ ਲੱਕੜਾਂ ਚੁੱਕੀ ਸਾਰੀ ਰਾਤ ਖੂਹ ਵਿੱਚ ਹੀ ਖੜ੍ਹਾ ਰਿਹਾ, ਪਰ ਲੱਕੜਾਂ ਨੂੰ ਪਾਣੀ ਵਿੱਚ ਨਹੀਂ ਭਿੱਜਣ ਦਿੱਤਾ। ਦੂਸਰੇ ਦਿਨ ਕਿਸੇ ਆਦਮੀ ਨੇ ਗੁਰੂ ਸਾਹਿਬ ਨੂੰ ਆ ਕੇ ਇਹ ਸਾਰੀ ਗੱਲ ਦੱਸ ਦਿੱਤੀ। ਗੁਰੂ ਸਾਹਿਬ ਕੁਝ ਬੰਦਿਆਂ ਨੂੰ ਨਾਲ ਲੈ ਕੇ ਅਤੇ ਰੱਸਾ ਨਾਲ ਲੈ ਕੇ ਉੱਥੇ ਪਹੁੰਚ ਗਏ ਅਤੇ ਉਹਨਾਂ ਨੇ ਖੂਹ ਵਿੱਚ ਜਦ ਰੱਸਾ ਲਮਕਾਇਆ ਤਾਂ ਭਾਈ ਮੱਝ ਨੇ ਸਭ ਤੋਂ ਪਹਿਲਾਂ ਲੱਕੜਾਂ ਬੰਨ੍ਹ ਕੇ ਖੂਹ ਤੋਂ ਬਾਹਰ ਖਿੱਚਣ ਵਾਸਤੇ ਕਿਹਾ ਅਤੇ ਬਾਅਦ ਵਿੱਚ ਆਪ ਖੂਹ ਤੋਂ ਬਾਹਰ ਨਿਕਲਿਆ। ਗੁਰੂ ਸਾਹਿਬ ਨੇ ਭਾਈ ਮੱਝ ਦੀ ਇੰਨੀ ਗੁਰੂ ਘਰ ਪ੍ਰਤੀ ਸ਼ਰਧਾ ਨੂੰ ਦੇਖਦੇ ਹੋਏ ਉਸ ਨੂੰ ਕਹਿੰਦੇ ਘੁੱਟ ਕੇ ਸੀਨੇ ਨਾਲ ਲਾ ਲਿਆ ਅਤੇ ਉਸ ਨੂੰ ਬਹੁਤ ਅਸ਼ੀਰਵਾਦ ਦਿੱਤਾ। ਦੋਸਤੋ, ਆਓ ਹੁਣ ਆਪਾਂ ਇਸ ਸਾਖੀ ਦਾ ਥੋੜ੍ਹਾ ਜਿਹਾ ਵਿਸ਼ਲੇਸ਼ਣ ਕਰ ਲਈਏ। ਸਭ ਤੋਂ ਪਹਿਲਾਂ ਆਪਾਂ ਆਪਾਂ ਨੂੰ ਇਹ ਸੋਚਣਾ ਬਣਦਾ ਹੈ ਕਿ ਭਾਈ ਮੱਝ ਦੀਆਂ ਸਾਰੀਆਂ ਮੱਝਾਂ ਕਿਉਂ ਮਰ ਗਈਆਂ। ਕੋਈ ਵੀ ਬੰਦਾ ਆਪਣਾ ਇੱਕ ਧਰਮ ਛੱਡ ਕੇ ਦੂਸਰਾ ਧਰਮ ਅਪਣਾ ਸਕਦਾ ਹੈ। ਭਾਈ ਮੱਝ ਨੂੰ ਸਾਡੇ ਗੁਰੂ ਸਾਹਿਬ ਦੀ ਵਿਚਾਰਧਾਰਾ ਚੰਗੀ ਲੱਗੀ ਹੋਵੇਗੀ, ਇਸ ਕਰਕੇ ਉਹਨਾਂ ਨੇ ਸਿੱਖੀ ਦੀ ਦਾਤ ਮੰਗੀ ਹੋਵੇਗੀ। ਹੁਣ ਮੱਝ ਮੱਝਾਂ ਮੱਝਾਂ ਮਰਨ ਵਾਲੀ ਗੱਲ ਨੂੰ ਕੀ ਸਮਝਿਆ ਜਾਵੇ? ਕੀ ਨਿਗਾਹੇ ਵਾਲੇ ਬਾਬੇ ਨੇ ਭਾਈ ਮੱਝ ਦੀਆਂ ਮੱਝਾਂ ਮਾਰ ਦਿੱਤੀਆਂ ਕਿ ਇਹ ਆਦਮੀ ਕਿਸੇ ਹੋਰ ਧਰਮ ਨੂੰ ਅਪਣਾ ਰਿਹਾ ਹੈ?
ਮੱਝਾਂ ਮਰਨ ਵਾਲੀ ਗੱਲ ਸ਼ੱਕ ਪੈਦਾ ਕਰਦੀ ਹੈ ਕਿ ਇਹ ਕਹਾਣੀ ਇੱਕ ਮਨ ਘੜਤ ਕਹਾਣੀ ਹੈ। ਦੂਸਰੀ ਗੱਲ ਇਹ ਹੈ ਕਿ ਸਾਡੇ ਗੁਰੂ ਸਾਹਿਬ ਕੀ ਇਸ ਤਰ੍ਹਾਂ ਦੇ ਸਨ ਕਿ ਕਿਸੇ ਆਦਮੀ ਕੋਲੋਂ ਸਾਰਾ ਦਿਨ ਜੰਗਲ ਵਿੱਚੋਂ ਲੱਕੜਾਂ ਵਢਵਾ ਕੇ ਲੰਗਰ ਵਿੱਚ ਸੁਟਵਾ ਲੈਣ ਅਤੇ ਰੋਟੀ ਲੰਗਰ ਵਿੱਚੋਂ ਖਾਣ ਤੋਂ ਟੋਕ ਦੇਣ? ਕੀ ਉਸ ਵਕਤ ਜਿੰਨੇ ਲੰਗਰ ਵਿੱਚ ਲੋਕ ਸੇਵਾ ਕਰ ਰਹੇ ਸਨ, ਕਿ ਉਹ ਸੁਬਾਹ ਸ਼ਾਮ ਰੋਟੀ ਬਾਹਰੋਂ ਕਿਤੇ ਆਪਣੇ ਪੈਸਿਆਂ ਨਾਲ ਖਾਂਦੇ ਸਨ? ਇਹ ਕਥਾਵਾਚਕ ਸਾਡੇ ਗੁਰੂ ਸਾਹਿਬ ਉੱਪਰ ਸਿੱਧਾ ਇਲਜ਼ਾਮ ਲਾ ਰਿਹਾ ਹੈ। ਅੱਜ ਕੱਲ੍ਹ ਵਾਲੇ ਬਾਬੇ ਵੀ ਇਸ ਤਰ੍ਹਾਂ ਦੀਆਂ ਝੂਠੀਆਂ ਕਹਾਣੀਆਂ ਸੰਗਤਾਂ ਨੂੰ ਸੁਣਾ ਕੇ ਸਾਰਾ ਦਿਨ ਮੁਫਤ ਕੰਮ ਲੈਂਦੇ ਹਨ। ਜਿਸ ਤਰ੍ਹਾਂ ਸਰਸੇ ਵਾਲਾ ਸਾਧ ਸੇਵਾਦਾਰਾਂ ਤੋਂ ਸਾਰਾ ਦਿਨ ਸਬਜ਼ੀ ਅਤੇ ਫਲ ਤੁੜਵਾਉਂਦਾ ਹੈ ਅਤੇ ਸ਼ਾਮ ਨੂੰ ਜਾਣ ਲੱਗੇ ਸਾਰੇ ਸੇਵਾਦਾਰ ਸਬਜ਼ੀ ਆਪਣੀ ਜੇਬ ਵਿੱਚੋਂ ਪੈਸੇ ਖਰਚ ਕਰਕੇ ਮੁੱਲ ਲੈ ਕੇ ਜਾਂਦੇ ਹਨ। ਤੀਸਰੀ ਗੱਲ ਕਿ ਹਨੇਰੀ ਆਉਣ ਕਰਕੇ ਭਾਈ ਮੱਝ ਸਮੇਤ ਲੱਕੜਾਂ ਖੂਹ ਵਿੱਚ ਡਿੱਗ ਪਿਆ, ਪਰ ਉਸਨੇ ਲੱਕੜਾਂ ਦੀ ਪੰਡ ਨੂੰ ਆਪਣੇ ਸਿਰ ਉੱਪਰੋਂ ਡਿੱਗਣ ਨਹੀਂ ਦਿੱਤਾ ਅਤੇ ਸਾਰੀ ਰਾਤ ਲੱਕੜਾਂ ਦੀ ਪੰਡ ਸਿਰ ਉੱਪਰ ਚੁੱਕ ਕੇ ਪਾਣੀ ਵਾਲੇ ਖੂਹ ਵਿੱਚ ਹੀ ਸਿੱਧਾ ਖੜ੍ਹਾ ਰਿਹਾ ਅਤੇ ਵਾਹਿਗੁਰੂ ਵਾਹਿਗੁਰੂ ਬੋਲਦਾ ਰਿਹਾ। ਫਿਰ ਜਦੋਂ ਅਗਲੀ ਸਵੇਰ ਉਸ ਨੂੰ ਬਾਹਰ ਕੱਢਣ ਵਾਸਤੇ ਰੱਸਾ ਸੁੱਟਿਆ ਗਿਆ ਤਾਂ ਪਹਿਲਾਂ ਆਪ ਬਾਹਰ ਨਹੀਂ ਆਇਆ, ਪਹਿਲਾਂ ਲੱਕੜਾਂ ਨੂੰ ਬਾਹਰ ਰੱਸੇ ਨਾਲ ਬੰਨ੍ਹ ਕੇ ਭੇਜਿਆ ਅਤੇ ਆਪ ਬਾਅਦ ਵਿੱਚ ਖੂਹ ਤੋਂ ਬਾਹਰ ਨਿਕਲਿਆ। ਹੈ ਨਾ ਕਮਾਲ ਦੀ ਗੱਲ? ਅੱਜ ਕੱਲ੍ਹ ਕੱਲ੍ਹ ਵਾਲੇ ਬਾਬੇ ਇਹੋ ਜਿਹੀਆਂ ਝੂਠੀਆਂ ਸਾਖੀਆਂ ਸੁਣਾ ਕੇ ਸੰਗਤਾਂ ਨੂੰ ਅਜਿਹਾ ਪੱਕਾ ਕਰ ਦਿੰਦੇ ਹਨ ਕਿ ਸੰਗਤਾਂ ਬਾਬਿਆਂ ਦੀ ਖਾਤਰ ਮਰ ਮਿਟਣ ਵਾਸਤੇ ਤਿਆਰ ਹੋ ਜਾਂਦੀਆਂ ਹਨ। ਉਹ ਆਪਣੀ ਜਾਨ ਦੀ ਪਰਵਾਹ ਵੀ ਨਹੀਂ ਕਰਦੀਆਂ। ਸੋ ਦੋਸਤੋ, ਇਹਨਾਂ ਪੁਜਾਰੀਆਂ ਦੀ ਸਾਜ਼ਿਸ਼ ਨੂੰ ਸਮਝੋ। ਜਦ ਇਹ ਇਹੋ ਜਿਹੀਆਂ ਝੂਠੀਆਂ ਕਹਾਣੀਆਂ ਸਾਡੇ ਗੁਰੂਆਂ ਨਾਲ ਜੋੜ ਕੇ ਤੁਹਾਨੂੰ ਸੁਣਾਉਂਦੇ ਹਨ ਤਾਂ ਤੁਸੀਂ ਅੱਗੋਂ ਜੈਕਾਰੇ ਲਾਉਣ ਲੱਗ ਜਾਂਦੇ ਹੋ। ਇਸ ਤਰ੍ਹਾਂ ਇਹਨਾਂ ਲੋਕਾਂ ਦਾ ਹੋਰ ਹੌਸਲਾ ਵੱਧ ਜਾਂਦਾ ਹੈ ਅਤੇ ਅਗਲੀ ਵਾਰੀ ਇਹ ਇਸ ਤੋਂ ਵੀ ਵੱਡੇ ਵੱਡੇ ਝੂਠ ਬੋਲ ਕੇ ਤੁਹਾਨੂੰ ਇਹ ਕਹਾਣੀਆਂ ਸੁਣਾਉਣ ਲੱਗ ਜਾਂਦੇ ਹਨ। ਸੋ ਉਮੀਦ ਹੈ ਕਿ ਤੁਸੀਂ ਮੇਰੀ ਭਾਵਨਾ ਨੂੰ ਸਮਝ ਗਏ ਹੋਵੋਗੇ ਅਤੇ ਅੱਗੇ ਵਾਸਤੇ ਇਹੋ ਜਿਹੀਆਂ ਕਹਾਣੀਆਂ ਤੋਂ, ਝੂਠੀਆਂ ਕਹਾਣੀਆਂ ਤੋਂ ਚੁਕੰਨੇ ਰਹੋਗੇ। ਜੇਕਰ ਆਪ ਜੀ ਨੂੰ ਮੇਰੇ ਵਿਚਾਰ ਚੰਗੇ ਲੱਗਣ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।